ਧੰਨ ਵਾਹਿਗੁਰੂ ਸਾਹਿਬ ਜੀਓ। ਗਉੜੀ ਮਹਲਾ ਪੰਜਵਾਂ। ਜਾ ਕੋ ਆਪਣੀ ਕਿਰਪਾ ਧਾਰੈ, ਸੋ ਜਨ ਰਸਨਾ ਨਾਮ ਉਚਾਰੈ। ਹਰ ਬਿਸਰਤ ਸਹਸਾ ਦੁਖ ਵਿਆਪੈ, ਸਿਮਰਤ ਨਾਮ ਭਰਮ ਭਉ ਭਾਗੈ। ਰਹਾਉ। ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਹਰ ਕੀ ਟਹਿਲ ਕਰਤ ਜਨ ਸੋਹੈ, ਤਾ ਕੋ ਮਾਇਆ ਅਗਨ ਨ ਪੋਹੈ। ਮਨ ਤਨ ਮੁਖ ਹਰ ਹਰ, ਮਨ ਤਨ ਮੁਖ ਹਰ ਨਾਮ ਦਿਆਲ। ਨਾਨਕ ਤਜੀਅਲੇ ਅਵਰ ਜੰਜਾਲ। ਮਨ ਤਨ ਮੁਖ ਹਰ ਨਾਮ ਦਿਆਲ, ਨਾਨਕ ਤਜੀਅਲੇ ਅਵਰ ਜੰਜਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਨੱਬੇ ਦੇ ਉੱਪਰ ਅੰਕਿਤ ਹੈ। ਸਾਧ ਸੰਗਤ ਜੀ, ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਹਰ ਬਿਸਰਤ ਸਹਸਾ ਦੁੱਖ ਵਿਆਪੈ। ਜਦੋਂ ਅਸੀਂ ਪਰਮਾਤਮਾ ਨੂੰ ਭੁਲਾ ਦਿੰਦੇ ਹਾਂ, ਉਹਨੂੰ ਵਿਸਾਰ ਦਿੰਦੇ ਹਾਂ, ਸਾਡੇ ਜੀਵਨ ਦੇ ਵਿੱਚ ਸਹਿਮ, ਦੁੱਖ ਆਪਣਾ ਜ਼ੋਰ ਪਾ ਰਿਹਾ ਹੁੰਦਾ ਹੈ। ਉਹਦੇ ਵਿੱਚ ਮਨੁੱਖ ਫਿਰ ਆਪਣਾ ਜੀਵਨ ਬਤੀਤ ਕਰਦਾ ਹੈ। ਹਰ ਬਿਸਰਤ ਸਹਸਾ ਦੁੱਖ ਵਿਆਪੈ।
ਜਦੋਂ ਮਨੁੱਖ, ਗੁਰੂ ਅਮਰਦਾਸ ਜੀ ਕਹਿੰਦੇ, ਜਦੋਂ ਮਨੁੱਖ ਨਾ ਕਰਮ ਕਾਂਡੀ ਬਣ ਜਾਂਦਾ ਹੈ, ਉਹਨੂੰ ਲੱਗਦਾ ਕਿ ਸ਼ਾਇਦ ਕਰਮ ਕਾਂਡਾਂ ਦੇ ਨਾਲ ਪ੍ਰਮਾਤਮਾ ਮਿਲ ਜਾਏਗਾ। ਸਤਿਗੁਰੂ ਜੀ ਦੇ ਬਚਨ ਆਪਾਂ ਨਿਤਨੇਮ ਦੇ ਵਿੱਚ ਪੜ੍ਹਦੇ ਹਾਂ। ਸਭ ਕਹਿੰਦੇ, ਕਰਮੀ ਸਹਿਜ ਨਾ ਉਪਜੇ, ਬਿਨ ਸਹਿਜੇ ਸਹਿਸਾ ਨਾ ਜਾਏ। ਨਾ ਜਾਏ ਸਹਿਸਾ ਕਿਤੇ ਸੰਜਮ ਰਹੇ ਕਰਮ ਕਮਾਏ। ਸਹਿਸੇ ਜੀਉ ਮਲੀਨ ਹੈ ਕਿ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਕਹੇ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੇ, ਇਹ ਸਹਿਸਾ ਇਵ ਜਾਏ। ਹਰ ਬਿਸਰਤ ਸਹਿਸਾ ਦੁੱਖ ਵਿਆਪੈ। ਜਦੋਂ ਅਸੀਂ ਉਹਨੂੰ ਵਿਸਾਰ ਦਿੰਦੇ ਹਾਂ, ਭੁਲਾ ਦਿੰਦੇ ਹਾਂ, ਅਸੀਂ ਦੁਖੀ ਹੁੰਦੇ। ਤੇ ਜਦੋਂ ਉਹਨੂੰ ਯਾਦ ਕਰਦੇ ਹਾਂ, ਸਤਿਗੁਰੂ ਕਹਿੰਦੇ ਕੀ ਮਿਲਦਾ ਹੈ? ਸਿਮਰਤ ਨਾਮ। ਜਦੋਂ ਉਹਦਾ ਨਾਮ ਸਿਮਰਨ ਕਰਦੇ ਹਾਂ, ਭਰਮ ਭਉ ਭਾਗਾ। ਉਹਦਾ ਨਾਮ ਜਪਣ ਦੇ ਨਾਲ, ਉਹਦਾ ਨਾਮ ਸਿਮਰਨ ਕਰਨ ਦੇ ਨਾਲ ਸਾਡੇ ਭਰਮ, ਸਾਡੇ ਡਰ ਉਹ ਦੂਰ ਭੱਜ ਜਾਂਦੇ। ਸਭ ਤੋਂ ਵੱਡੀ ਰੁਕਾਵਟ ਇਹੀ ਹੈ, ਮਨੁੱਖ ਜਿਹੜਾ ਭਰਮ ਦੇ ਵਿੱਚ ਹੈ। ਹੁਣ ਜਿਹੜਾ ਮਨੁੱਖ ਭਰਮ ਕਰਦਾ ਨਾ, ਉਹ ਧਰਮ ਨਹੀਂ ਕਮਾ ਸਕਦਾ। ਜਿਹੜਾ ਭਰਮੀ ਹੈ ਉਹ ਧਰਮੀ ਹੋ ਹੀ ਨਹੀਂ ਸਕਦਾ। ਜਿਹੜਾ ਹਲੇ ਸਮੇਂ ਦੇ ਵਿੱਚ ਫਸਿਆ ਹੋਇਆ, ਦਿਨਾਂ ਦੇ ਵਿੱਚ ਫਸਿਆ ਹੋਇਆ, ਭੇਦ ਭਾਵ ਦੇ ਵਿੱਚ ਫਸਿਆ ਹੋਇਆ, ਭਰਮ ਹੈ ਉਹਦੇ ਜੀਵਨ। ਸਤਿਗੁਰੂ ਕਹਿੰਦੇ ਭਰਮ ਖਤਮ ਹੋ ਜਾਏਗਾ, ਡਰ ਖਤਮ ਹੋ ਜਾਏਗਾ ਜਦੋਂ ਪ੍ਰਮਾਤਮਾ ਦਾ, ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰੇਗਾ। ਸਤਿਗੁਰੂ ਨੇ ਕਿੰਨੀ ਸੋਹਣੀ ਬਖਸ਼ਿਸ਼ ਕੀਤੀ ਹੈ, ਆਪਾਂ ਰੋਜ਼ ਵਿਚਾਰ ਕਰ ਰਹੇ ਹਾਂ। ਸਤਿਗੁਰੂ ਕਹਿੰਦੇ ਮਾਈ ਮਨ ਨੂੰ ਸਮਝਾਓ, ਹੇ ਮਨਾ ਜਿਨ ਤੇਰੀ ਮਨ ਬਣਤ ਬਣਾਈ, ਊਠਤ ਬੈਠਤ ਸਦ ਤਿਸੇ ਧਿਆਈ। ਤਿਸੇ ਧਿਆਏ ਏਕ ਜੇ ਏਕ ਜੋ ਲਖੈ, ਇਹਾਂ ਉਹਾਂ ਨਾਨਕ ਤੇਰੀ ਰਖੈ। ਹਰ ਬਿਸਰਤ ਸਹਸਾ ਦੁੱਖ ਵਿਆਪੈ। ਉਹ ਮਨੁੱਖ ਦੁੱਖਾਂ ਤੋਂ ਉੱਭਰ ਹੀ ਨਹੀਂ ਸਕਦਾ। ਉਹ ਸੁੱਖਾਂ ਵਿੱਚ ਵੀ ਰਹਿ ਕੇ ਕਹੇਗਾ ਕਿ ਮੈਂ ਦੁਖੀ ਹਾਂ। ਇੱਕ ਸ਼ਬਦ ਆਪਾਂ ਪੜ੍ਹਦੇ, ਆਨੰਦ ਬੜਾ ਜੀ, ਆਨੰਦ ਬਹੁਤ ਹੈ।
ਤੇ ਹੁਣ ਜੇ ਕਿਸੇ ਨੂੰ ਪੁੱਛੋ ਕੀ ਹਾਲ ਚਾਲ, ਕਹਿੰਦੇ ਜੀ ਬੜਾ ਆਨੰਦ ਹੈ। ਉਹੀ ਬੰਦੇ ਨੂੰ ਦੋ ਘੰਟੇ ਬਾਅਦ ਪੁੱਛੋ, ਕਹਿੰਦੇ ਜੀ ਬਹੁਤ ਬੁਰੀ ਹਾਲਤ ਹੈ। ਉਹ ਕਿੱਥੇ ਗਿਆ ਆਨੰਦ? ਕਿਉਂਕਿ ਹਲੇ ਤੱਕ ਆਨੰਦ ਦੀ ਪਰਿਭਾਸ਼ਾ ਹੀ ਨਹੀਂ ਸਮਝ ਲੱਗੀ। ਕਿਸੇ ਨੂੰ ਖਾਣ ਵਿੱਚ ਆਨੰਦ ਹੈ, ਕਿਸੇ ਨੂੰ ਪਹਿਨਣ ਵਿੱਚ ਆਨੰਦ ਹੈ, ਕਿਸੇ ਨੂੰ ਬੋਲਣ ਵਿੱਚ ਆਨੰਦ ਹੈ, ਕਿਸੇ ਨੂੰ ਚੁੱਪ ਰਹਿਣ ਵਿੱਚ ਆਨੰਦ ਹੈ। ਆਨੰਦ ਹੈ ਕੀ? ਗੁਰੂ ਅਮਰਦਾਸ ਜੀ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿ। ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲ ਵਿਕਟੇ। ਗਿਆਨ ਅੰਜਨ ਸਾਰਿਆ, ਅੰਦਰੋਂ ਜਿਨ ਕਾ ਮੋਹ ਟੁੱਟਾ, ਤਿਨ ਕਾ ਸ਼ਬਦ ਸੱਚੇ ਸਵਾਰਿਆ। ਕਹੇ ਨਾਨਕ ਇਹ ਆਨੰਦ ਹੈ, ਆਨੰਦ ਗੁਰੂ ਤੇ ਜਾਣਿ। ਆਨੰਦ ਜਿਹੜੀ ਅਵਸਥਾ ਨਾ, ਉਹਦਾ ਕੋਈ ਵਿਪਰੀਤ ਸ਼ਬਦ ਨਹੀਂ ਹੈ। ਜਿੱਦਾਂ ਹੁਣ ਦਿਨ ਆ ਫਿਰ ਰਾਤ ਹੈ, ਜੇ ਉੱਚਾ ਹੈ ਨੀਵਾਂ ਹੈ, ਦੁੱਖ ਹੈ ਸੁੱਖ ਹੈ, ਵਾਧਾ ਹੈ ਘਾਟਾ ਹੈ, ਪਰ ਆਨੰਦ ਦਾ ਵਿਪਰੀਤ ਸ਼ਬਦ ਨਹੀਂ ਹੈ, ਕੋਈ ਸ਼ਬਦ ਨਹੀਂ ਹੈ। ਐਸੀਆਂ ਕੌਮ ਦੇ ਵਿੱਚ ਸ਼ਖਸੀਅਤਾਂ ਹੋਈਆਂ ਸਾਡੇ, ਜਿਹੜੇ ਜਪਦੇ ਸੀ, ਅੱਠੇ ਪਹਿਰ ਜਪਦੇ ਸਨ। ਭਾਈ ਤਾਰੂ ਸਿੰਘ ਵਰਗੇ ਆਪਾਂ ਰੋਜ਼ ਯਾਦ ਕਰਦੇ ਹਾਂ, ਖੋਪਰੀਆਂ ਲੁਹਾਈਆਂ, ਅਰਦਾਸ ਕਰਦੇ ਹਾਂ। ਉਹਨਾਂ ਨੂੰ ਕੋਈ ਬਚਪਨ ਵਿੱਚ ਪੁੱਛਦਾ ਸੀ, ਕਹਿੰਦੇ ਜੀ ਆਨੰਦ ਹੈ। ਕੰਮ ਕਰਦੇ ਆ, ਖੇਤੀਬਾੜੀ ਕਰਦੇ ਆ, ਕੋਈ ਪੁੱਛਦਾ ਕਹਿੰਦੇ ਆਨੰਦ ਹੈ। ਪੁਲਿਸ ਪਕੜ ਕੇ ਲੈ ਗਈ, ਆਨੰਦ ਹੈ। ਉਹ ਵੀ ਸਮਾਂ ਆਇਆ, ਖੋਪਰੀ ਜਿਹੜੀ ਹੈ ਉਹ ਜਲਾਦ ਦੇ ਹੱਥ ਵਿੱਚ ਹੈ, ਸਿਰ ਤੋਂ ਖੋਪਰੀ ਨਹੀਂ ਹੈ। ਕੋਈ ਪੁੱਛਦਾ, ਜ਼ਕਰੀਆ ਖਾਨ ਸਾਹਮਣੇ ਬੈਠਾ ਕੁਰਸੀ ਲਾ ਕੇ, ਹੁਣ ਦੱਸ ਤਾਰੂ ਸਿੰਘ ਕਿੱਦਾਂ ਲੱਗਦਾ? ਕਹਿੰਦਾ ਆਨੰਦ ਹੈ। ਇਹਨੂੰ ਕਹਿੰਦੇ ਆਨੰਦ। ਹਰੇਕ ਅਵਸਥਾ ਦੇ ਵਿੱਚ ਮਹਾਰਾਜ ਕਹਿੰਦੇ ਭਾਈ ਇਹ ਸਾਡੇ ਅੰਦਰ ਭਰਮ ਬਣ ਗਿਆ, ਜਿਹੜਾ ਭਰਮ ਬਣ ਗਿਆ ਤੇ ਉਹ ਬੰਦਾ ਧਰਮ ਨਹੀਂ ਕਮਾ ਸਕਦਾ। ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਸਿਮਰਤ ਨਾਮ ਭਰਮ ਭਉ ਭਾਗੈ, ਅੰਦਰੋਂ ਡਰ ਖਤਮ ਹੋ ਜਾਏਗਾ। ਹੁਣ ਆਰੰਭ ਦੇ ਵਿੱਚ ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿੰਦੇ ਜਾਂ ਕੋ ਆਪਣੀ ਕਿਰਪਾ ਧਾਰੈ। ਹਾਂ, ਜਿਹਦੇ ਉੱਪਰ ਉਹ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਸੋ ਜਨ ਰਸਨਾ ਨਾਮ ਉਚਾਰੈ। ਉਹ ਫਿਰ ਰਸਨਾ ਦੇ ਨਾਲ ਪਰਮੇਸ਼ਰ ਦੇ ਨਾਮ ਨੂੰ ਉਚਾਰਨ ਕਰਦਾ ਹੈ। ਹਰੇਕ ਨਹੀਂ ਕਰ ਸਕਦਾ। ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀ। ਤੇ ਜਿਹਦੇ ਉੱਪਰ ਕਿਰਪਾ ਹੁੰਦੀ ਨਹੀਂ ਤਾਂ ਫਿਰ ਅਰਦਾਸ ਸੁਣਨੀ, ਹੁਕਮਨਾਮਾ ਸੁਣਨਾ ਵੀ ਭਾਰਾ ਪੈ ਜਾਂਦਾ, ਪੰਜ ਮਿੰਟ ਵੀ ਭਾਰੇ ਪੈ ਜਾਂਦੇ, ਸੰਗਤ ਵਿੱਚ ਆਉਣਾ ਹੀ ਭਾਰਾ ਪੈ ਜਾਂਦਾ। ਪਰ ਜਿਹਦੇ ਉੱਪਰ ਪ੍ਰਮਾਤਮਾ ਕਿਰਪਾ ਕਰਦਾ, ਜਾਂ ਕੋ ਆਪਣੀ ਕਿਰਪਾ ਧਾਰੈ, ਸੋ ਜਨ ਰਸਨਾ ਨਾਮ ਉਚਾਰੈ।
ਸਾਧ ਸੰਗਤ ਜੀ, ਇੱਕ ਪ੍ਰਭੂ ਦੇ ਪਿਆਰੇ ਹੋਏ ਆ, ਨਾਮ ਰਸੀਏ ਸਨ, ਲਾਹੌਰ ਦੇ ਰਹਿਣ ਵਾਲੇ ਸੀ। ਇਤਿਹਾਸ ਵਿੱਚ ਉਹਨਾਂ ਦਾ ਨਾਮ ਆਇਆ ਭਗਤ ਛੱਜੂ। ਇੱਕ ਦਿਨ ਨਾ ਆਪਣੇ ਘਰੋਂ ਗਏ, ਬਰਸਾਤ ਹੋਣ ਲੱਗ ਗਈ, ਮੀਂਹ ਪੈ ਰਿਹਾ ਸੀ ਤੇ ਉਹਨਾਂ ਨੇ ਦੇਖਿਆ ਜਿੱਦਾਂ ਚੌਂਕ ਦੇ ਵਿੱਚ ਨਾ ਉਹ ਮਜ਼ਦੂਰ ਬੈਠੇ ਸਨ ਜਿਹੜੇ ਰਾਜ ਮਿਸਤਰੀਆਂ ਦੇ ਨਾਲ ਕੰਮ ਕਰਦੇ। ਹੁਣ ਮੀਂਹ ਪੈਣ ਲੱਗ ਗਿਆ, ਉਹਨਾਂ ਨੂੰ ਕੋਈ ਮਜ਼ਦੂਰੀ ਤੇ ਲੈ ਕੇ ਨਹੀਂ ਗਿਆ, ਹੁਣ ਵਿਹਲੇ ਬੈਠੇ ਆ। ਜਦੋਂ ਮਹਾਂਪੁਰਸ਼ ਭਗਤ ਛੱਜੂ ਜੀ ਨਿਕਲੇ ਆ ਤੇ ਉਹਨਾਂ ਨੂੰ ਮਜ਼ਾਕ ਕਰਦੇ, ਕਹਿੰਦੇ ਵੀ ਆਨੰਦ ਤਾਂ ਇਹਨਾਂ ਦਾ ਹੀ ਹੈ, ਦੇਖੋ ਕਿੰਨਾ ਖੇੜਾ ਹੈ, ਕਿੰਨੀ ਖੁਸ਼ੀ ਹੈ, ਇਹਨਾਂ ਨੂੰ ਕੋਈ ਫਿਕਰ ਹੀ ਕੋਈ ਨਹੀਂ ਹੈ, ਸਾਨੂੰ ਤਾਂ ਮੁਸੀਬਤ ਹੈ ਨਾ। ਉਹ ਗੱਲ ਸੁਣ ਕੇ ਅਗਾਂਹ ਚਲੇ ਗਏ। ਫਿਰ ਉਹ ਵਾਪਸ ਆਏ ਤੇ ਉਹਨੇ ਆਖਿਆ ਵੀ ਭਾਈ ਕਿਉਂ ਪਰੇਸ਼ਾਨ ਹੋ, ਅੱਜ ਗਏ ਨਹੀਂ ਕੰਮ ਤੇ? ਕਹਿੰਦਾ ਕਿ ਜੀ ਮੀਂਹ ਪੈਂਦਾ, ਕੋਈ ਲੈ ਕੇ ਨਹੀਂ ਗਿਆ ਮਜ਼ਦੂਰੀ ਕਰਨ, ਕਰੋਗੇ ਮਜ਼ਦੂਰੀ? ਕਿੰਨੇ ਪੈਸੇ ਮਿਲਦੇ ਆ? ਕਹਿੰਦੇ ਚਾਰ ਆਨੇ ਮਜ਼ਦੂਰੀ ਮਿਲਦੀ ਹੈ। ਕਹਿੰਦੇ ਚਾਰ ਆਨੇ ਮੈਂ ਦਿਆਂਗਾ, ਰੋਟੀ ਦੇ ਟਾਈਮ ਰੋਟੀ ਮਿਲ ਜਾਏਗੀ, ਚਾਹ ਦੇ ਟਾਈਮ ਚਾਹ ਦਿਆਂਗਾ, ਚਲੋ ਮੇਰੇ ਨਾਲ। ਉਹ ਜਿੰਨੇ ਸੀਗੇ ਅੱਠ ਦਸ ਜਣੇ ਚਲੇ, ਉਹਨਾਂ ਨੂੰ ਲੈ ਗਏ ਆਪਣੇ ਘਰ, ਆਸਣ ਲਾ ਦਿੱਤੇ, ਕਹਿੰਦੇ ਬਹਿ ਜਾਓ ਭਾਈ, ਚੌਂਕੜੇ ਮਾਰ ਕੇ ਬਹਿ ਜਾਓ, ਜਪੋ ਪਰਮੇਸ਼ਰ ਦਾ ਨਾਮ, ਪੈਸੇ ਪੂਰੇ ਦਿਆਂਗਾ। ਦੁਪਹਿਰ ਤੱਕ, ਰਾਤ ਤੱਕ, ਜੋ ਮਤਲਬ ਅੱਠ ਘੰਟੇ ਕੰਮ ਕਰਦੇ ਹੋ ਨਾ, ਅੱਠ ਘੰਟੇ ਦੇ ਤੁਹਾਨੂੰ ਪੈਸੇ ਮਿਲਣਗੇ, ਰੋਟੀ ਵੀ ਮਿਲੂਗੀ, ਚਾਹ ਵੀ ਮਿਲੂਗੀ, ਜਪੋ। ਕੋਈ ਦਸ ਕੁ ਮਿੰਟ ਬਾਅਦ ਗੋਡੇ ਜੇ ਹਿਲਾਉਣ ਲੱਗ ਗਿਆ, ਕੋਈ ਘੰਟੇ ਕੁ ਬਾਅਦ, ਦੋ ਘੰਟੇ ਬਾਅਦ ਸਾਰੇ ਉੱਠ ਕੇ ਕਹਿੰਦੇ ਅਸੀਂ ਨਹੀਂ ਕਰ ਸਕਦੇ ਇਹ ਕੰਮ, ਅਸੀਂ ਤਾਂ ਇੱਟਾਂ ਢੋ ਸਕਦੇ ਹਾਂ, ਸਾਰਾ ਕੁਝ ਕਰ ਸਕਦੇ, ਇਹ ਕੰਮ ਅਸੀਂ ਨਹੀਂ ਕਰਦੇ। ਕਹਿੰਦੇ ਮਜ਼ਾਕ ਤਾਂ ਤੁਸੀਂ ਬੜਾ ਵਧੀਆ ਕੀਤਾ ਸੀ ਵੀ ਆ ਬੜਾ ਖੇੜਾ ਇਹਨੂੰ ਬੜਾ। ਤੇ ਕਹਿੰਦੇ ਉਹ ਪ੍ਰਮਾਤਮਾ ਦੀ ਕਿਰਪਾ ਤੋਂ ਬਿਨਾਂ ਨਹੀਂ ਜਪਿਆ ਜਾ ਸਕਦਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਜਾਂ ਕੋ ਆਪਣੀ ਕਿਰਪਾ ਧਾਰੈ ਸੋ ਜਨ ਰਸਨਾ ਨਾਮ ਉਚਾਰੈ। ਉਹੀ ਉਸ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਨਾਮ ਉਚਾਰ ਸਕਦਾ ਹੈ, ਰਸਨਾ ਨਾਲ ਜਪਦਾ ਹੈ। ਜਾਂ ਕੋ ਆਪਣੀ ਕਿਰਪਾ ਧਾਰੈ ਸੋ ਜਨ ਰਸਨਾ ਨਾਮ ਉਚਾਰੈ। ਹਰ ਬਿਸਰਤ ਸਹਸਾ ਦੁਖ ਵਿਆਪੈ, ਸਿਮਰਤ ਨਾਮ ਭਰਮ ਭਉ ਭਾਗੈ। ਰਹਾਉ। ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਕੀਰਤਨ ਦਾ ਅਰਥ ਹੁੰਦਾ ਸਿਫਤ ਸਲਾਹ। ਸਿਫਤ ਸਲਾਹ ਕਿਸੇ ਬੰਦੇ ਦੀ ਨਹੀਂ, ਇੱਥੇ ਪ੍ਰਮਾਤਮਾ ਦੀ ਹੁੰਦੀ। ਔਰ ਇੱਥੇ ਕੋਈ ਮਾਫ ਕਰਨਾ ਫਰਮਾਇਸ਼ੀ ਪ੍ਰੋਗਰਾਮ ਨਹੀਂ ਹੁੰਦਾ ਕਿ ਆਹ ਸ਼ਬਦ ਸੁਣ ਲਈਏ ਤੇ ਆਹ ਸੁਣਾ ਦਈਏ। ਇਹ ਸਿਫਤ ਕਿਹਦੀ ਕਰਨੀ ਆ? ਪ੍ਰਮਾਤਮਾ ਦੀ ਕਰਨੀ ਹੈ। ਸਾਡੀ ਕੌਮ ਦੇ ਵਿੱਚ ਅੱਜ ਇਹੀ ਕੁਝ ਹੋ ਰਿਹਾ, ਉਹ ਨਕਲ ਉਹਦੀ ਫਿਰ ਸਭ ਜਗ੍ਹਾ ਚੱਲਦੀ ਹੈ। ਤੇ ਕੰਨ ਰਸ ਹੈ ਜਿਹੜਾ ਸਾਨੂੰ ਚੰਗਾ ਲੱਗਦਾ ਨਾ, ਕੰਨਾਂ ਨੂੰ ਉਹ ਸ਼ਬਦ ਵੀ ਚੰਗਾ ਲੱਗਦਾ। ਪਰ ਕਹਿੰਦੇ ਭਾਈ ਐਡੀ ਵੱਡੀ ਅਵਸਥਾ ਹੈ ਜਦੋਂ ਅਸੀਂ ਸਿਫਤ ਸਲਾਹ ਸੁਣਦੇ ਹਾਂ। ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਅਸੀਂ ਸੋਚਦੇ ਹਾਂ ਕਿ ਸ਼ਾਇਦ ਸੁੱਖ, ਮੈਂ ਉਹ ਬੇਨਤੀ ਕਰਦਾ ਰਹਿੰਦਾ ਕਿ ਸੁੱਖ ਅਸੀਂ ਸਮਝਦੇ ਹਾਂ ਕਿ ਪੈਸਾ ਹੋਵੇ ਬਹੁਤ, ਬਹੁਤ ਵੱਡਾ ਘਰ ਹੋਵੇ ਉਹ ਸੁਖੀ ਹੁੰਦਾ ਹੈ, ਗੱਡੀਆਂ ਹੋਣ, ਕਾਰੋਬਾਰ ਵੱਡੇ ਹੋਣ ਉਹ ਸੁਖੀ ਹੈ। ਇਹ ਕੋਈ ਗਰੰਟੀ ਨਹੀਂ। ਸਤਿਗੁਰ ਕਹਿੰਦੇ ਸੁੱਖ ਨਾਹੀ ਬਹੁਤੇ ਧਨ ਖਾਟੇ, ਸੁੱਖ ਨਾਹੀ ਪੇਖੇ ਨਿਰਤ ਨਾਟੇ, ਸੁੱਖ ਨਾਹੀ ਬਹੁ ਦੇਸ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਪਰਮਾਤਮਾ ਦੇ ਗੁਣ ਗਾਣ ਦੇ ਵਿੱਚ ਹੀ ਸੁੱਖ ਹੈ। ਸਤਿਗੁਰੂ ਕਹਿੰਦੇ ਭਾਈ ਜਦੋਂ ਅਸੀਂ ਸੁਣਦੇ ਹਾਂ, ਸੁਣਨ ਦਾ ਭਾਵ ਕੀ ਹੁੰਦੇ? ਸੁਣ ਕੇ ਉਹਨੂੰ ਕਮਾਉਣਾ। ਨਹੀਂ ਤਾਂ ਮੇਰੇ ਵਰਗਾ ਬਾਹਰ ਜਾ ਕੇ ਭੁੱਲ ਜਾਂਦਾ ਕਿਹੜਾ ਸ਼ਬਦ ਸੁਣਿਆ। ਜਦੋਂ ਅਸੀਂ ਸੁਣ ਕੇ ਉਹਨੂੰ ਵਸਾਉਣ ਦਾ ਯਤਨ ਕਰਦੇ ਹਾਂ, ਮਹਾਰਾਜ ਕਹਿੰਦੇ ਨੇ ਗਾਵੀਐ ਸੁਣੀਏ ਮਨ ਰੱਖੀਏ ਭਾਉ, ਅੰਦਰ ਪ੍ਰੇਮ ਰੱਖੀਏ, ਤੇ ਸਾਡਾ ਫਿਰ ਗਾਇਆ ਵੀ ਸਾਡਾ ਸੁਣਿਆ ਵੀ ਉਹ ਥਾਂ ਹੀ ਪੈ ਗਿਆ। ਗਾਵਿਆ ਸੁਣਿਆ ਤਿਨ ਕਾ ਹਰ ਥਾਂ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਗੁਰੂ ਦੀ ਆਗਿਆ ਨੂੰ ਜਿਹਨੇ ਮੰਨਿਆ। ਪ੍ਰੋਫੈਸਰ ਪੂਰਨ ਸਿੰਘ ਜੀ ਲਿਖਦੇ ਆ, ਕਹਿੰਦੇ ਦੁਨੀਆ ਦੇ ਇਤਿਹਾਸ ਦੇ ਵਿੱਚ ਜਾਂ ਅੱਜ ਇਤਿਹਾਸ ਸੁਣਾਉਣ ਵਾਲੇ ਸੱਜਣ ਠੱਗ ਨੂੰ ਸੱਜਣ ਠੱਗ ਕਹਿੰਦੇ ਆ। ਕਹਿੰਦੇ ਮੇਰੀ ਨਿਗਾਹ ਦੇ ਵਿੱਚ ਉਹ ਵੱਡਾ, ਬਹੁਤ ਵੱਡਾ ਮਹਾਂਪੁਰਸ਼ ਹੈ। ਭਾਈ ਸੱਜਣ ਬਹੁਤ ਵੱਡਾ ਮਹਾਂਪੁਰਸ਼ ਹੈ। ਤੁਸੀਂ ਠੱਗ ਠੱਗ ਕਹਿੰਦੇ ਹੋ, ਅੱਜ ਵੀ ਉਹਨੂੰ ਬਦਨਾਮ ਕਰਦੇ ਹੋ। ਐਸਾ ਹੈ ਇਤਿਹਾਸ ਵਿੱਚ ਜਿਹੜਾ ਇੱਕ ਸ਼ਬਦ ਸੁਣ ਕੇ ਆਪਣੇ ਜੀਵਨ ਨੂੰ ਬਦਲ ਲਿਆ। ਇੱਕੋ ਸ਼ਬਦ ਸੁਣਿਆ ਸੀ, ਉਜਲ ਕਿਹਾ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੇ ਜੇ ਸੌ ਧੋਵਾਂ ਤਿਸ। ਸਮਝ ਆ ਗਈ ਇਹ ਬਾਬਾ ਨਾਨਕ ਜੋ ਮੇਰੇ ਕੋਲ ਆਏ ਆ, ਇਹ ਮੇਰੇ ਜੀਵਨ ਦੀ ਗੱਲ ਦੱਸ ਰਹੇ ਆ। ਇੱਕ ਸ਼ਬਦ ਸੁਣ ਕੇ ਠੱਗ ਜਿਹੜਾ ਸੀ ਭਾਈ ਸੱਜਣ ਬਣ ਗਿਆ। ਉਹ ਕਹਿੰਦੇ ਮੈਂ ਨਹੀਂ ਮੰਨਦਾ ਕਿ ਉਹ ਠੱਗ ਹੈ, ਉਹ ਤਾਂ ਬਹੁਤ ਵੱਡਾ ਮਹਾਂਪੁਰਸ਼ ਹੈ। ਅਸੀਂ ਹਜ਼ਾਰਾਂ ਸ਼ਬਦ ਪੜ੍ਹ ਲਏ, ਹਜ਼ਾਰਾਂ ਸੁਣ ਲਏ ਆ, ਸਾਡਾ ਜੀਵਨ ਉੱਥੇ ਦਾ ਉੱਥੇ ਹੀ ਖੜਾ ਹੈ।
ਪਰ ਗੁਰੂ ਮਹਾਰਾਜ ਕਹਿ ਰਹੇ, ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੋਖ ਨਿਕਟ ਨਹੀਂ ਆਵੈ। ਕਦੇ ਉਹਨਾਂ ਗੁਰਸਿੱਖਾਂ ਜਿਨ੍ਹਾਂ ਨੇ ਸਿੱਖੀ ਨੂੰ ਜੀਵਨ ਦੇ ਵਿੱਚ ਕਮਾਇਆ, ਸਾਡੇ ਵਾਸਤੇ ਉਹਨਾਂ ਦਾ ਜੀਵਨ, ਉਹਨਾਂ ਦਾ ਇਤਿਹਾਸ ਸਾਡੇ ਵਾਸਤੇ ਪ੍ਰੇਰਨਾ ਦਾਇਕ ਹੈ। ਬਹੁਤ ਵੱਡੀ ਸ਼ਖਸੀਅਤ ਹੋਈ ਹੈ ਸਿੱਖ ਕੌਮ ਦੇ ਵਿੱਚ, ਜਿਨ੍ਹਾਂ ਨੇ ਸੱਤਰ ਸਾਲ ਸ੍ਰੀ ਦਰਬਾਰ ਸਾਹਿਬ ਕੀਰਤਨ ਦਾ, ਸੱਤਰ ਸਾਲ, ਇੱਕ ਸੌ ਤੇਈ ਸਾਲ ਉਮਰ ਹੋਈ ਆ ਬਾਬਾ ਸ਼ਾਮ ਸਿੰਘ ਜੀ ਆਟਾ ਮੰਡੀ ਵਾਲੇ। ਜਿੱਦਣ ਆਪਾਂ ਜਾਂਦੇ ਨਾ ਦਰਬਾਰ ਸਾਹਿਬ, ਚਾਰ ਦਰਵਾਜ਼ੇ ਆ, ਚਾਰ ਪਾਸੇ ਮਤਲਬ ਉਤਰਦੇ ਆ ਆਪਾਂ, ਇੱਕ ਘੰਟਾ ਘਰ ਵਾਲਾ ਪਾਸਾ, ਇੱਧਰਲਾ ਜਿਹੜਾ ਪਾਸਾ ਉਹ ਤੋਂ ਬਾਹਰ ਜਾਓਗੇ ਤਾਂ ਉਹ ਆਟਾ ਮੰਡੀ ਉਹਨੂੰ ਕਹਿੰਦੇ ਆ। ਬਾਬਾ ਸ਼ਾਮ ਸਿੰਘ ਜੀ ਦਾ ਸਥਾਨ ਬਣਿਆ। ਤਿੰਨ ਪਹਿਰੇ ਦੀ ਚੌਂਕੀ ਲਾਉਂਦੇ। ਤਿੰਨ ਪਹਿਰਾ ਕਿਹਨੂੰ ਕਹਿੰਦੇ ਆ? ਆਸਾ ਕੀ ਵਾਰ ਤੋਂ ਪਹਿਲਾਂ ਅੱਜ ਵੀ ਕੀਰਤਨ ਹੁੰਦਾ, ਉਹਨਾਂ ਨੇ ਸ਼ੁਰੂ ਕੀਤਾ। ਬਿਨਾਂ ਨਾਗਾ ਸੱਤਰ ਸਾਲ ਉਸ ਮਹਾਂਪੁਰਸ਼ ਨੇ ਕੀਰਤਨ, ਸੱਤਰ ਸਾਲ। ਅੱਜ ਵੀ ਸੰਗਤ ਬੈਠਦੀ। ਦਰਬਾਰ ਸਾਹਿਬ ਜਾਓ, ਸੁਖਮਨੀ ਸਾਹਿਬ ਦਾ ਪਾਠ ਹੁੰਦਾ ਜਦੋਂ ਕਵਾੜ ਖੁੱਲ੍ਹਦੇ, ਉਹ ਬੈਠਦੇ ਸਨ, ਇੱਕੋ ਸ਼ਬਦ ਪੜ੍ਹਦੇ ਸੱਤਰ ਸਾਲ ਵਿੱਚ। ਦਰ ਮੰਨਦੇ ਠਾਂਡੇ ਦਰਬਾਰ, ਤੁਧ ਬਿਨ ਸੁਰਤ ਕਰੇ ਕੋ ਮੇਰੀ, ਦਰਸ਼ਨ ਦੀਜੈ ਖੋਲ ਕੇ। ਫਿਰ ਅੰਦਰ ਜਾਣਾ, ਕੀਰਤਨ ਕਰਨਾ। ਤੇ ਉਹਨਾਂ ਦਾ ਜੀਵਨ ਇੱਕ ਦਾ ਇੱਕ ਤਾਂ ਉਹਨਾਂ ਦੇ ਮੋਢੇ ਤੇ ਸਰੰਦਾ ਹੁੰਦਾ ਸੀ, ਸਰੰਦੇ ਨਾਲ ਕੀਰਤਨ ਕਰਦੇ ਸੀ, ਤੇ ਦੂਸਰੇ ਮੋਢੇ ਦੇ ਉੱਪਰ ਇੱਕ ਝੋਲਾ ਹੁੰਦਾ ਸੀ, ਝੋਲੇ ਦੇ ਵਿੱਚ ਖੁਰਪਾ ਹੁੰਦਾ ਸੀ, ਤੇ ਉਹ ਕੀਰਤਨ ਕਰਕੇ ਉਹਨਾਂ ਨੇ ਬਾਹਰ ਰੱਖ ਦੇਣਾ ਝੋਲਾ ਆਪਣਾ ਦਰਬਾਰ ਸਾਹਿਬ। ਕੀਰਤਨ ਕਰਕੇ ਸਾਰਾ ਦਿਨ, ਅੱਜ ਵੀ ਤੁਸੀਂ ਦੇਖਣਾ ਕਬੂਤਰ ਬਹੁਤ ਹੁੰਦੇ ਦਰਬਾਰ ਸਾਹਿਬ, ਉਹ ਕਬੂਤਰ ਬਿੱਠ ਕਰ ਦਿੰਦੇ ਆ, ਬਿੱਠਾਂ ਉਹਨਾਂ ਦੀਆਂ ਬਿੱਠਾਂ ਇਕੱਠੀਆਂ ਕਰ, ਉਹਨਾਂ ਨੂੰ ਖੁਰਚੀ ਜਾਣਾ, ਬਿੱਠਾਂ ਝੋਲੀ 'ਚ ਪਾਈ ਜਾਣਾ। ਇੱਕ ਵਾਰੀ ਇੱਕ ਹੋਰ ਮਹਾਂਪੁਰਸ਼ ਹੋਏ, ਉਹਨਾਂ ਦਾ ਧਿਆਨ ਲਿਖਿਆ ਨਾਮ, ਕਹਿੰਦੇ ਬਾਬਾ ਗੁਰਬਖਸ਼ ਸਿੰਘ ਜੀ। ਉਹ ਬੈਠੇ ਗੱਲ ਕਰਦੇ ਸੀ ਕਈ, ਹੁਣ ਕਿ ਹਰੇਕ ਬੰਦੇ ਨੂੰ ਹਰੇਕ ਗੱਲ ਨਹੀਂ ਸਮਝ ਆਉਂਦੀ। ਉਹਨਾਂ ਪੁੱਛਿਆ, ਕਿਸੇ ਨੇ ਪੁੱਛ ਲਿਆ, ਕਹਿਣ ਲੱਗੇ ਬਾਬਾ ਜੀ ਆਹ ਕੀ ਹੈ ਤੁਹਾਡੇ ਕੋਲ? ਕਹਿੰਦੇ ਇਹ ਤਾਂ ਤੁਹਾਨੂੰ ਬਿੱਠਾਂ ਲੱਗਦੀਆਂ ਹੋਣਗੀਆਂ ਤੇ ਇਹ ਤਾਂ ਗੁਰੂ ਰਾਮਦਾਸ ਜੀ ਦੇ ਘਰੋਂ ਪ੍ਰਸ਼ਾਦ ਹੀ ਮਿਲਦਾ, ਇਹ ਤਾਂ ਉਹਦੀ ਬਰਕਤ ਹੀ ਆ, ਉਹਦੀ ਬਖਸ਼ਿਸ਼ ਮਿਲਦੀ ਹੈ। ਅੱਜ ਵੀ ਦਰਬਾਰ ਸਾਹਿਬ ਦੇ ਵਿੱਚ ਜੇ ਕਿਤੋਂ ਬਾਹਰੋਂ ਪ੍ਰਸ਼ਾਦ ਬਣ ਕੇ ਆਉਂਦਾ ਨਾ, ਉਹ ਤਿੰਨ ਪਹਿਰੇ ਦੀ ਚੌਂਕੀ ਤੇ ਪਹਿਲਾਂ ਬਾਬਾ ਸ਼ਾਮ ਸਿੰਘ ਆਟਾ ਮੰਡੀ ਵਾਲਿਆਂ ਦੇ ਉੱਥੋਂ ਬਣ ਕੇ ਆਉਂਦਾ। ਅੱਜ ਦਰਬਾਰ ਸਾਹਿਬ ਅੱਜ ਵੀ ਬਣ ਕੇ, ਬਿਨਾਂ ਨਾਗਾ, ਇੱਕ ਗੁਲਦਸਤਾ।
ਉਹ ਵੀ ਬਿਨਾਂ ਨਾਗਾ ਆ ਰਿਹਾ। ਉਹ ਕੌਣ ਸੀ? ਭਾਈ ਵੀਰ ਸਿੰਘ ਜੀ। ਰੋਜ਼ ਗੁਲਦਸਤਾ ਉਹਨਾਂ ਦੀ ਕੋਠੀ ਤੋਂ ਅੱਜ ਵੀ ਬਣ ਕੇ ਆਉਂਦਾ। ਬਹੁਤ ਵੱਡੇ ਸੰਤ ਕਵੀ ਹੋਏ ਆ, ਮਹਾਂਪੁਰਸ਼ ਹੋਏ ਆ ਭਾਈ ਵੀਰ ਸਿੰਘ ਜੀ। ਇੱਕ ਦਿਨ ਨਾ ਕਹਿੰਦੇ ਘਰੋਂ ਨਿਕਲੇ, ਉਹਦੇ ਪਿੱਛੇ ਇੱਕ ਬਹੁਤ ਵੱਡੀ ਗੱਲ ਹੈ, ਗੁਲਦਸਤਾ ਕਿਉਂ ਆਉਂਦਾ, ਅੱਜ ਵੀ ਆਉਂਦਾ। ਘਰੋਂ ਨਿਕਲੇ ਤਾਂ ਕਿਸੇ ਨੇ ਕਿਹਾ ਵੀ ਭਾਈ ਸਾਹਿਬ ਜੀ ਅੱਜ ਬੜੀ ਤੁਹਾਡੇ ਕੋਲ ਖੁਸ਼ਬੂ ਆ ਰਹੀ ਹੈ, ਕਿਹੜਾ ਸੈਂਟ ਲਾਇਆ, ਕਿਹੜਾ ਅਤਰ ਲਾਇਆ? ਕਹਿੰਦੇ ਮੈਨੂੰ ਤਾਂ ਜਵਾਬ ਦੂ ਕਰਕੇ ਹੁਣ ਹੋਰ ਪਾਸੇ ਕਰ ਦਿੱਤੀ ਗੱਲ। ਜਾ ਕੇ ਨਾ ਗੁਰੂ ਰਾਮਦਾਸ ਜੀ ਦੇ ਅੱਗੇ ਅਰਦਾਸ ਕੀਤੀ ਵੀ ਉਹਨੂੰ ਪਤਾ ਨਹੀਂ ਸੀ ਇਹ ਖੁਸ਼ਬੂ ਗੁਰੂ ਰਾਮਦਾਸ ਨੇ ਦਿੱਤੀ, ਇਹ ਖੁਸ਼ਬੂ ਨਾਮ ਦੀ ਹੈ। ਗੁਰੂ ਮਹਾਰਾਜ ਕਹਿੰਦੇ ਜਨ ਆਵਣ ਕਾ ਇਹ ਸੁਆਓ, ਜਨ ਕੇ ਸੰਗ ਚਿਤ ਆਵੇ ਨਾ। ਇਹ ਸਤਿਗੁਰੂ ਮਹਾਰਾਜ ਖੁਸ਼ਬੂ ਤੇਰੇ ਦਰ ਤੋਂ ਮਿਲਦੀ ਹੈ। ਤੇ ਰੋਜ਼ ਫਿਰ ਉਹਨਾਂ ਨੇ ਗੁਲਦਸਤਾ ਤਿਆਰ ਕਰਨਾ, ਆਪਣੇ ਘਰੋਂ ਤਿਆਰ ਕਰਨਾ ਫੁੱਲਾਂ ਦਾ, ਖੁਸ਼ਬੂ ਲੈ ਕੇ ਗੁਰੂ ਅੱਜ ਵੀ ਉਹ ਅੱਜ ਵੀ ਹੈ। ਉੱਥੋਂ ਕੜਾਹ ਪ੍ਰਸ਼ਾਦ ਆਉਂਦਾ ਤੇ ਉੱਧਰੋਂ ਗੁਲਦਸਤਾ ਆਉਂਦਾ। ਤੇ ਉਹਨਾਂ ਨੇ ਜੀਵਨ ਕਮਾਇਆ। ਸਾਧ ਸੰਗਤ ਜੀ, ਗੱਲ ਕੀ ਹੁੰਦੀ ਕਿ ਜੋ ਅਸੀਂ ਪੜ੍ਹ ਰਹੇ ਹਾਂ ਤੇ ਜੇ ਅਸੀਂ ਉਹਨੂੰ ਜੀਵਨ ਦੇ ਵਿੱਚ ਕਮਾ ਲਈਏ, ਅਮਲ ਦੇ ਵਿੱਚ ਲੈ ਕੇ ਆਈਏ, ਤੇ ਉਹ ਫਿਰ ਜੀਵਨ ਦੇ ਵਿੱਚ ਤਬਦੀਲੀ ਜ਼ਰੂਰ ਆਏਗੀ, ਜ਼ਰੂਰ ਫਰਕ ਪਏਗਾ। ਬਾਣੀ ਉਹੀ ਹੈ, ਜਿਸ ਬਾਣੀ ਨੂੰ ਪੜ੍ਹ ਕੇ, ਜਿਸ ਬਾਣੀ ਨੂੰ ਸੁਣ ਕੇ ਬੰਦ ਬੰਦ ਕਟਵਾਏ, ਚਰਖੜੀਆਂ ਤੇ ਚੜ੍ਹ ਗਏ, ਆਰਿਆਂ ਨਾਲ ਚੀਰੇ ਗਏ, ਬੰਦ ਬੰਦ ਕੱਟੇ ਗਏ, ਉਹੀ ਬਾਣੀ ਹੈ। ਬਾਣੀ ਵਿੱਚ ਫਰਕ ਨਹੀਂ ਹੈ, ਫਰਕ ਸਾਡੇ ਵਿੱਚ ਹੈ। ਕਬੀਰ ਸਾਹਿਬ ਕਹਿੰਦੇ ਨਾ, ਕਬੀਰ ਸਾਚਾ ਸਤਿਗੁਰ ਕਿਆ ਕਰੇ, ਜਿਉ ਸਿੱਖਾਂ ਮੈਂ ਚੂਕ, ਅੰਧੇ ਏਕ ਨਾ ਆਖੀਏ ਜਿਉ ਬਾਂਸ ਵਜਾਈਏ ਫੂਕ। ਕਮੀ ਸਾਡੇ ਵਿੱਚ ਹੈ, ਸਤਿਗੁਰ ਦੇ ਵਿੱਚ ਨਹੀਂ ਹੈ। ਤੇ ਸਤਿਗੁਰ ਦੀ ਜਿਹੜੀ ਬਾਣੀ ਹੈ ਉਹ ਸਾਡਾ ਜਿਹੜਾ ਜੀਵਨ ਹੈ, ਇੱਕ ਇੱਕ ਸ਼ਬਦ ਜਿਹੜਾ ਹੈ, ਜਦੋਂ ਇਹਨੂੰ ਸ਼ਬਦ ਨੂੰ ਵਿਚਾਰਾਂਗੇ, ਪਹਿਲੀ ਗੱਲ ਹੈ ਕਿ ਅਸੀਂ ਪੜ੍ਹਨਾ ਹੈ, ਗਾਉਣਾ ਹੈ, ਫਿਰ ਉਹਨੂੰ ਅਸੀਂ ਸੁਣਨਾ ਹੈ, ਫਿਰ ਉਹਨੂੰ ਮੰਨਣਾ ਹੈ। ਆ ਪੜ੍ਹਦੇ ਨਾ ਜਪਜੀ ਸਾਹਿਬ ਵਿੱਚ ਅਲੱਗ-ਅਲੱਗ ਚੀਜ਼ਾਂ, ਪਹਿਲਾਂ ਗਾਓ, ਫਿਰ ਮੰਨਣ, ਸੁਣਨਾ ਹੈ, ਫਿਰ ਮੰਨੇ ਦੀਆਂ ਪੌੜੀਆਂ ਆਉਂਦੀਆਂ, ਫਿਰ ਬਾਅਦ ਚ ਆਉਂਦਾ ਪੰਜ, ਜਿਨ੍ਹਾਂ ਨੇ ਮੰਨ ਲਿਆ ਕਹਿੰਦੇ ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਚੇ ਪਾਵਾ ਦਰਗਾਮਾ। ਤੇ ਉਹਨਾਂ ਦੀ ਅਵਸਥਾ ਹੈ। ਸਤਿਗੁਰੂ ਕਹਿੰਦੇ ਹਰ ਕੀਰਤਨ ਸੁਣੈ, ਜਿਹੜਾ ਸਿਫਤ ਸੁਣਦਾ, ਹਰ ਕੀਰਤਨ ਗਾਵੈ ਤਿਸ ਜਨ ਦੂਖ ਨਿਕਟ ਨਹੀਂ ਆਵੈ। ਹਰ ਕੀ ਟਹਿਲ ਕਰਤ ਜਨ ਸੋਹੈ, ਹਰ ਕੀ ਟਹਿਲ ਕਰਤ ਜਨ ਸੋਹੈ। ਜਦੋਂ ਹਰੀ ਦੀ ਸੇਵਾ, ਹਰੀ ਦੀ ਸੇਵਾ ਕੀ ਹੈ? ਉਹਦੀ ਭਗਤੀ ਕਰਨੀ।
ਸੇਵਾ ਦੇ ਦੋ ਭਾਵ ਗੁਰਬਾਣੀ ਵਿੱਚ। ਇੱਕ ਸੇਵਾ ਆਪਾਂ ਸਰੀਰ ਨਾਲ ਕਰਦੇ, ਹੱਥਾਂ ਪੈਰਾਂ ਨਾਲ, ਗੁਰੂ ਘਰ ਵਿੱਚ ਪੋਚਾ ਲਾਉਣਾ, ਝਾੜੂ ਲਾਉਣਾ, ਦਰੀਆਂ ਵਿਛਾਉਣੀਆਂ, ਲੰਗਰ ਤਿਆਰ ਕਰਨੇ, ਲੰਗਰ ਵਰਤਾਉਣੇ, ਜੂਠੇ ਭਾਂਡੇ ਮਾਂਜਣੇ, ਇੱਕ ਸੇਵਾ। ਇੱਕ ਸੇਵਾ ਭਗਤੀ ਹੈ, ਜਿਹਨੂੰ ਆਪਾਂ ਹੁਣ ਰੱਬ ਦੀ ਸੇਵਾ ਥੋੜ੍ਹਾ ਆਪਾਂ ਕਰ ਸਕਦੇ ਹਾਂ। ਹੁਣ ਕਹਿੰਦੇ ਕਰ ਸੇਵਾ ਪਾਰ ਬ੍ਰਹਮ ਗੁਰ ਭੁੱਖ ਰਹੇ ਨਾ ਕਾਈ। ਉਹ ਪ੍ਰਮਾਤਮਾ ਦੀ ਭਗਤੀ, ਸੇਵਾ ਭਗਤੀ ਉਹਨੂੰ ਕਹਿੰਦੇ ਆ। ਇੱਥੇ ਵੀ ਗੁਰੂ ਮਹਾਰਾਜ ਕਹਿੰਦੇ ਹਰ ਕੀ ਟਹਿਲ ਕਰਤ ਜਨ ਸੋਹੈ, ਉਹ ਸੋਹੰਦਾ ਹੈ, ਸੋਭਾ ਪਾਉਂਦਾ ਹੈ। ਤਾਂ ਕੋ ਮਾਇਆ ਅਗਨ ਨਾ ਪੋਹੈ। ਕਹਿੰਦੇ ਫਿਰ ਉਹਨੂੰ ਮਾਇਆ ਜਿਹੜੀ ਹੈ ਨਾ, ਤ੍ਰਿਸ਼ਨਾ ਦੀ ਅੱਗ ਜਿਹੜੀ ਹੈ, ਉਹਨੂੰ ਪੋਂਦੀ ਨਹੀਂ ਹੈ। ਤਾਂ ਕੋ ਮਾਇਆ ਅਗਨ ਨਾ ਪੋਹੈ। ਇਹ ਉਚਾਰਨ ਕਰਦੇ ਹਾਂ ਜ਼ਰੂਰ ਮਾਤਰਾ ਧਿਆਨ ਕਰਨਾ। ਜੇ ਆਪਾਂ ਇੱਕ ਲਾਮ ਪੜਾਂਗੇ ਪੋਹੇ ਬਣ ਜਾਣਾ। ਪੋਹੈ ਮਤਲਬ ਉਹਨੂੰ ਪੋਹ ਨਹੀਂ ਸਕਦਾ। ਤਾਂ ਕੋ ਮਾਇਆ ਅਗਨ ਨਾ ਪੋਹੈ, ਮਨ ਤਨ ਮੁਖ ਹਰ ਨਾਮ ਦਿਆਲ। ਹੁਣ ਜਿਹੜੇ ਕਹਿੰਦੇ ਆ ਨਾ ਗੁਰ ਵਿਆਕਰਨ ਦੀ ਕੀ ਲੋੜ ਹੈ, ਹੁਣ ਦੇਖੋ ਮਨ ਦੇ ਨੰਨੇ ਨੂੰ ਵੀ ਸਿਹਾਰੀ ਹੈ, ਤਨ ਦੇ ਨੰਨੇ ਨੂੰ ਵੀ ਸਿਹਾਰੀ ਹੈ, ਮੁਖ ਦੇ ਖੱਖੇ ਨੂੰ ਵੀ ਸਿਹਾਰੀ ਹੈ। ਇਹਦਾ ਅਰਥ ਹੈ ਮਨ ਕਰਕੇ, ਸਰੀਰ ਕਰਕੇ, ਮੁਖ ਕਰਕੇ, ਮਨ ਤਨ ਮੁਖ ਹਰ ਨਾਮ ਦਿਆਲ। ਜਿਹੜਾ ਉਹ ਦਿਆਲੂ ਪਰਮੇਸ਼ਰ ਦਾ ਨਾਮ ਜਪਦਾ ਹੈ, ਨਾਨਕ ਤਜੀਅਲੇ ਅਵਰ ਜੰਜਾਲ। ਉਹ ਜਿੰਨੇ ਜੰਜਾਲ ਸੀ ਪ੍ਰਮਾਤਮਾ ਦੀ ਭਗਤੀ ਦੇ ਵਿੱਚ ਰੁਕਾਵਟ ਆਉਂਦੇ ਸੀ, ਉਹ ਸਾਰੇ ਛੱਡ ਦਿੱਤੇ, ਪ੍ਰਮਾਤਮਾ ਦੀ ਭਗਤੀ ਕਰਨ ਲੱਗ ਗਏ। ਮਨ ਤਨ ਮੁਖ ਹਰ ਨਾਮ ਦਿਆਲ, ਨਾਨਕ ਤਜੀਅਲੇ ਅਵਰ ਜੰਜਾਲ। ਫਿਰ ਰਹਾਉ ਦੀ ਪੰਕਤੀ ਬਾਹ ਮਹਾਰਾਜ ਕਹਿੰਦੇ ਹਰ ਵਿਸਰਤ ਸਹਸਾ ਦੁੱਖ ਵਿਆਪੈ, ਸਿਮਰਤ ਨਾਮ ਭਰਮ ਭਉ ਭਾਗੈ। ਜੇ ਸਾਡੇ ਭਰਮ ਨਹੀਂ ਖਤਮ ਹੋ ਰਹੇ, ਸਾਡਾ ਡਰ ਨਹੀਂ ਖਤਮ ਹੋ ਰਿਹਾ, ਭਾਵ ਅਸੀਂ ਫਿਰ ਸਿਮਰਨ ਨਹੀਂ ਕਰ ਰਹੇ। ਤੇ ਉਹਨੂੰ ਉੱਠੇ ਪੈਰ ਜਪਣਾ, ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਤੇ ਨਾਲ ਇਹ ਵੀ ਗੱਲ ਗੁਰੂ ਮਹਾਰਾਜ ਬਾਰ-ਬਾਰ ਦੱਸਦੇ ਆ ਕਿੱਦਾਂ ਜਪਣਾ, ਕਿੱਦਾਂ ਕਰਨਾ। ਕਹਿੰਦੇ ਬੋਲੋ ਜਸ ਜਿਹਵਾ ਦਿਨ ਰਾਤ ਪ੍ਰਭ ਆਪਣੇ ਜਨ ਕੀਨੀ ਦਾਤ। ਔਰ ਕਿੱਦਾਂ ਕਰਨਾ, ਕਹਿੰਦੇ ਕਰੇ ਭਗਤ ਆਤਮ ਕੇ ਚਾਏ। ਇੱਥੇ ਭਗਤ ਦਾ ਅਰਥ ਹੈ ਭਗਤੀ। ਕਰੇ ਭਗਤ ਆਤਮ ਕੇ ਚਾਏ, ਆਤਮਾ ਦੇ ਚਾਅ ਦੇ ਨਾਲ। ਠਾਕੁਰ ਗਾਈਐ ਆਤਮ ਰੰਗ, ਪਿਆਰ ਦੇ ਨਾਲ। ਜਦੋਂ ਅੰਦਰੋਂ ਗਾਵਾਂਗੇ ਉਹਦਾ ਅਸਰ ਵੀ ਹੋਏਗਾ, ਉਹ ਸਾਨੂੰ ਵੀ ਫਰਕ ਪਏਗਾ, ਸਾਡਾ ਜੀਵਨ ਵੀ ਬਦਲੇਗਾ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ ਹੋਈਆਂ, ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।